ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਬਾਬਾ ਬਿਖ ਦੇਖਿਆ ਸੰਸਾਰ। ਸਤਿਗੁਰ ਮਹਾਰਾਜ ਜੀ ਕਹਿੰਦੇ, ਇਹ ਸੰਸਾਰ ਜਿਹੜਾ ਹੈ ਇਹ ਜ਼ਹਿਰ ਹੈ। ਤੇ ਜਦੋਂ ਜੀਵ ਸੰਸਾਰ ਨੂੰ ਜ਼ਹਿਰ ਜਾਣ ਲੈਂਦਾ, ਜ਼ਹਿਰ ਜਾਣ ਕੇ ਇਹਦੇ ਨਾਲੋਂ ਆਪਣੇ ਮੋਹ ਨੂੰ ਤੋੜਦਾ ਤੇ ਪਰਮਾਤਮਾ ਦੀ ਪ੍ਰਾਪਤੀ ਦੇ ਰਾਹ ਦੇ ਉੱਤੇ ਤੁਰਦਾ, ਫਿਰ ਤੁਰਦਿਆਂ ਤੁਰਦਿਆਂ ਇੱਕ ਸਮਾਂ ਇਹੋ ਜਿਹਾ ਵੀ ਆ ਜਾਂਦਾ ਜਿੱਥੇ ਜਾ ਕੇ ਇਹ ਹਰਿ ਕਾ ਰੂਪ ਲੱਗਣ ਲੱਗ ਜਾਂਦਾ ਹੈ, ਕਿਉਂਕਿ ਮੋਹ ਜਾਲ ਖਤਮ ਹੋ ਗਿਆ ਤੇ ਜੋਤ ਦੇ ਦਰਸ਼ਨ ਹੋਣ ਲੱਗ ਗਏ। ਜਦੋਂ ਹਰੇਕ ਦੇ ਵਿੱਚੋਂ ਉਸ ਪਰਮਾਤਮਾ ਦੇ ਦਰਸ਼ਨ ਹੋਣ, ਫਿਰ ਹਰਿ ਕਾ ਰੂਪ ਹੈ। ਤੇ ਜਦੋਂ ਮੋਹ ਦੇ ਵਿੱਚ ਬੰਦਾ ਫਸਦਾ ਜਾਂਦਾ, ਫਿਰ ਜ਼ਹਿਰ ਰੂਪ ਹੈ। ਕਬੀਰ ਸਾਹਿਬ ਜੀ ਨੇ ਬਾਵਨ ਅੱਖਰੀ ਦੇ ਅੰਦਰ ਕਿਰਪਾ ਕੀਤੀ ਹੈ। ਉਹ ਕਹਿੰਦੇ ਨੇ, ਝੱਜਾ ਉਰਜ ਸੁਰਜ ਨਹੀਂ ਜਾਣਾ, ਰਹਿਓ ਝਝਕ ਨਾਹੀ ਪਰਵਾਨਾ। ਕਿਰਪਾ ਕਰਦੇ ਨੇ, ਕਹਿੰਦੇ ਨੇ ਵੀ ਇਹ ਜੀਵ ਜਿਹੜਾ ਹੈ ਉਰਝ ਗਿਆ ਹੈ, ਇੰਨੀ ਕੁ ਇਹਦੀ ਤਾਲੀ ਤਾਣੀ ਉਲਝ ਗਈ ਹੈ, ਸੁਰਜ ਨਹੀਂ ਜਾਣਾ। ਹੁਣ ਸੁਲਝੇਗਾ ਕਿਵੇਂ, ਉਲਝਾ ਤੋਂ ਬਚੇਗਾ ਕਿਵੇਂ, ਇਹ ਜਾਣਦਾ ਹੀ ਨਹੀਂ। ਇਸੇ ਤਰ੍ਹਾਂ ਦੇ ਨਾਲ ਇਹ ਗੁਰੂ ਦੀ ਪ੍ਰਾਪਤੀ ਦੇ ਰਾਹ ਦੇ ਉੱਤੇ ਚੱਲਣ ਤੋਂ ਝਿਜਕਦਾ ਹੀ ਰਿਹਾ। ਤੇ ਜਿਹੜਾ ਜੀਵ ਝਿਜਕਦਾ ਰਹਿੰਦਾ ਨਾਹੀ ਪਰਵਾਨਾ, ਉਹ ਮਾਲਕ ਦੇ ਦਰ ਦੇ ਉੱਤੇ ਪ੍ਰਵਾਨ ਨਹੀਂ ਹੁੰਦਾ। ਇਹ ਝਿਜਕ ਸੰਗ ਸ਼ਰਮ ਨੂੰ ਛੱਡ ਕੇ ਗੁਰੂ ਦੇ ਨਾਲ ਜੁੜਨਾ ਪੈਂਦਾ ਹੈ, ਗੁਰੂ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਨਾ ਪੈਂਦਾ ਹੈ। ਪੜ੍ਹੀਏ ਕਿਤੇ ਭਾਈ ਮੰਝ ਜੀ ਦਾ ਇਤਿਹਾਸ, ਉਹਨਾਂ ਨੇ ਕਿਵੇਂ ਸੰਗ ਸ਼ਰਮ ਨੂੰ ਦੂਰ ਕੀਤਾ, ਕਿਵੇਂ ਆਪਣੀਆਂ ਚੌਧਰਤਾਈਆਂ ਤਿਆਗੀਆਂ, ਕਿਵੇਂ ਗੁਰੂ ਕੇ ਬਚਨਾਂ ਦੇ ਉੱਤੇ ਪਹਿਰਾ ਦਿੱਤਾ। ਤੇ ਭਾਈ ਮੰਝ ਦਾ ਇਤਿਹਾਸ ਜਿਹੜਾ ਹੈ ਉਹ ਦੱਸਦਾ ਵੀ ਕਿਵੇਂ ਸਮਰਪਿਤ ਹੋਇਆ ਜਾਂਦਾ ਹੈ। ਆਪਾਂ ਤੇ ਕਹਿੰਦੇ ਹਾਂ ਵੀ ਆਏ ਗੁਰੂ ਕੇ ਦਰ ਦੇ ਉੱਤੇ ਮੱਥਾ ਟੇਕਿਆ, ਪਰਿਕਰਮਾ ਕੀਤੀਆਂ ਤੇ ਬਸ ਆਪਾਂ ਗੁਰੂ ਨੂੰ ਸਮਰਪਿਤ ਹੋ ਗਏ। ਇਹ ਸਮਰਪਣ ਪੁਣਾ ਨਹੀਂ। ਸਮਰਪਿਤ ਪੁਣਾ ਹੁੰਦਾ ਆਪਣੇ ਆਪ ਨੂੰ ਗਵਾ ਦੇਣਾ, ਆਪਣੀ ਹਸਤੀ ਨੂੰ ਛੱਡ ਦੇਣਾ ਕਿ ਮੈਂ ਹੈ ਕੌਣ। ਆਪਾਂ ਤੇ ਆਪਣੇ ਨਾਂ ਨੂੰ ਛੱਡਣ ਨੂੰ ਤਿਆਰ ਨਹੀਂ। ਨਾਂ ਕਾਹਦੇ ਵਾਸਤੇ ਮਿਲੇ ਨੇ? ਇੱਕ ਸੰਸਾਰ ਦੇ ਵਿੱਚ ਪਛਾਣ ਵਾਸਤੇ। ਤੇ ਜੀਵ ਨੇ ਆਪਣੇ ਨਾਮ ਨੂੰ ਹੀ ਹੰਕਾਰ ਬਣਾ ਲਿਆ ਤੇ ਨਾਮ ਦੀ ਜੇ ਕਿਤੇ ਨਿਰਾਦਰੀ ਹੁੰਦੀ ਹੈ ਤੇ ਇਹਦਾ ਮਰਨ ਹੁੰਦਾ, ਤੇ ਜੇ ਵਡਿਆਈ ਹੁੰਦੀ ਹੈ ਤੇ ਹੰਕਾਰ ਕਰਦਾ। ਇਸ ਤਰ੍ਹਾਂ ਦਾ ਇਸ ਦਾ ਜੀਵਨ ਬਣ ਗਿਆ। ਤੇ ਗੁਰੂ ਕੀ ਬਾਣੀ ਕਹਿੰਦੀ ਹੈ, ਭਗਤ ਕਬੀਰ ਸਾਹਿਬ ਜੀ ਗੁਰੂ ਰੂਪ ਹੋ ਕੇ ਸਾਨੂੰ ਕਿਰਪਾ ਕਰ ਰਹੇ ਨੇ, ਉਪਦੇਸ਼ ਦਿੰਦੇ ਨੇ ਕਿ ਹੇ ਜੀਵ, ਤੂੰ ਉਲਝ ਗਿਆ ਹੈ, ਪਰ ਹੁਣ ਤੈਨੂੰ ਕੋਈ ਸੁਲਝਣਾ ਨਹੀਂ ਆਉਂਦਾ, ਤੇ ਜੇ ਤੂੰ ਸੁਲਝਣਾ ਚਾਹੁੰਦਾ ਹੈ ਇਹ ਤਾਣੀ ਤੇਰੇ ਕੋਲੋਂ ਨਹੀਂ ਸੁਲਝੇਗੀ। ਇਹ ਗੁਰੂ ਪਾਤਸ਼ਾਹ ਜੀ ਦੇ ਅੱਗੇ ਤੈਨੂੰ ਸਮਰਪਿਤ ਹੋਣਾ ਪਏਗਾ। ਸਮਰਪਿਤ ਕੀ ਹੁੰਦਾ ਹੈ? ਜਿਵੇਂ ਪਹਿਲਾਂ ਬਚਨ ਕੀਤਾ, ਆਪਣੇ ਆਪ ਨੂੰ ਤਿਆਗਣਾ।
ਤੇ ਸਤਿਗੁਰ ਪਾਤਸ਼ਾਹ ਨੇ ਇਸ ਗੱਲ ਤੇ ਮੋਹਰ ਲਾਈ ਏ। ਮਹਾਰਾਜ ਜੀ ਕਹਿੰਦੇ, ਆਪ ਗਵਾਈਐ ਤਾਂ ਸਹੁ ਪਾਈਐ, ਔਰ ਕੈਸੀ ਚਤੁਰਾਈ। ਕਹਿੰਦੇ ਹੋਰ ਚਤੁਰਾਈਆਂ ਕੈਸੀਆਂ ਨੇ, ਕਿਹੜੀਆਂ, ਭਾਵ ਕੀ ਨਹੀਂ ਚੱਲਣਗੀਆਂ। ਜਿੰਨਾ ਚਿਰ ਤੂੰ ਆਪਣੇ ਆਪ ਨੂੰ ਗਵਾ ਨਹੀਂ ਲੈਂਦਾ, ਆਪਣੀ ਹੰਗਤਾ ਨੂੰ ਨਹੀਂ ਮਾਰ ਲੈਂਦਾ, ਓਨਾ ਚਿਰ ਉਸ ਪਰਮਾਤਮਾ ਨੂੰ ਨਹੀਂ ਪਾ ਸਕਦਾ, ਉਹਦੇ ਨਾਲ ਤੂੰ ਨਹੀਂ ਜੁੜ ਸਕਦਾ। ਤਾਂ ਕਰਕੇ ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਵੀ ਬੰਦਾ ਜੁੜਦਾ ਕਿਉਂ ਨਹੀਂ? ਕਿਉਂਕਿ ਉਲਝਿਆ ਹੈ। ਪਰਮਾਤਮਾ ਦੀ ਪ੍ਰਾਪਤੀ ਦੇ ਰਾਹ ਦੇ ਉੱਤੇ ਸਿੱਧਾ ਹੋ ਕੇ ਤੁਰਿਆ ਜਾਂਦਾ, ਬਿਲਕੁਲ ਡੰਡੇ ਦੀ ਤਰ੍ਹਾਂ। ਤੇ ਜਿਹੜੀ ਡੰਡੌਤ ਬੰਦਨਾ ਕਰੀ ਜਾਂਦੀ ਹੈ, ਉਹ ਤਾਂ ਹੀ ਹੁੰਦੀ ਹੈ ਕਿ ਮਹਾਰਾਜ ਆ ਮੈਂ ਤੇਰੇ ਅੱਗੇ ਡੰਡੌਤ ਕਰ ਰਿਹਾ ਵਾਂ। ਤੇ ਜਿਵੇਂ ਇਹ ਡੰਡਵਤ ਤੋਂ ਡੰਡੌਤ ਸ਼ਬਦ ਬਣਿਆ, ਡੰਡ ਤੋਂ ਭਾਵ ਡੰਡਾ ਤੇ ਵਤ ਦੀ ਭਾਵ ਤਰ੍ਹਾਂ, ਡੰਡੇ ਦੀ ਤਰ੍ਹਾਂ ਆਪਣੇ ਆਪ ਨੂੰ ਸਿੱਧਾ ਕਰ ਲੈਣਾ, ਆਪਣੇ ਵਿੰਗ ਵਲ ਜਿਹੜੇ ਨੇ ਦੂਰ ਕਰ ਲੈਣੇ। ਤੇ ਜਿਹੜਾ ਬੰਦਾ ਉਲਝਿਆ ਹੋਇਆ ਉਹ ਕਿਵੇਂ ਵਿੰਗ ਵਲ ਦੂਰ ਕਰੇਗਾ? ਤੋ ਇਸ ਕਰਕੇ ਇਹ ਵਿੰਗ ਵਲ ਜਿਹੜਾ ਹੈ ਇਹ ਗੁਰੂ ਹੀ ਕਿਰਪਾ ਕਰਦਾ ਹੈ। ਇੱਕ ਆਮ ਕੋਈ ਲੱਕੜ ਸਾਧ ਸੰਗਤ ਜੀ ਵਿੰਗੀ ਟੇਢੀ ਹੋਵੇ ਨਾ, ਉਹ ਵਿੰਗੀ ਟੇਢੀ ਰਹਿ ਜਾਂਦੀ ਹੈ, ਪਰ ਜੇ ਕਿਤੇ ਉਹ ਚੰਗੇ ਮਿਸਤਰੀ ਦੀ ਨਿਗਾਹ ਪੈ ਜਾਏ ਨਾ, ਉਹ ਮਾਰ ਮਾਰ ਕੇ ਰੰਦਾ ਉਹਨੂੰ ਬਿਲਕੁਲ ਸਿੱਧੀ ਕਰ ਦਿੰਦਾ, ਜਿਹੜਾ ਵਾਧੂ ਲੱਕੜ ਉਹਦੇ ਨਾਲ ਲੱਗਿਆ ਹੋਇਆ, ਲੱਕੜ ਲੱਗੀ ਉਹਨੂੰ ਲਾਹ ਦਿੰਦਾ। ਇਸੇ ਤਰ੍ਹਾਂ ਦੇ ਨਾਲ ਗੁਰੂ ਵਰਗਾ ਮਿਸਤਰੀ ਕੌਣ ਹੋਏਗਾ, ਉਹਦੇ ਉਪਦੇਸ਼ ਵਰਗਾ ਰੰਦਾ ਕਿਹੜਾ ਹੋਏਗਾ? ਜਦੋਂ ਜੀਵ ਗੁਰੂ ਅੱਗੇ ਸਮਰਪਿਤ ਹੋ ਜਾਂਦਾ, ਫਿਰ ਉਪਦੇਸ਼ ਰੂਪੀ ਰੰਦੇ ਦੇ ਨਾਲ ਰਗੜਨਾ ਸ਼ੁਰੂ ਕਰ ਦਿੰਦਾ, ਫਿਰ ਸਾਰੇ ਵਿੰਗ ਵਲ ਜਿਹੜੇ ਨੇ ਉਹ ਦੂਰ ਕਰਕੇ ਸਿੱਧਾ ਕਰ ਦਿੰਦਾ। ਜਿਵੇਂ ਸਾਧ ਸੰਗਤ ਜੀ ਇੱਕ ਟੇਢੀ ਮੇਢੀ ਲੱਕੜ ਜਦੋਂ ਚੰਗੇ ਮਿਸਤਰੀ ਦੇ ਹੱਥ ਚੜ੍ਹ ਜਾਏ ਤੇ ਉਹ ਕਿਸੇ ਦੇ ਘਰ ਦਾ ਸ਼ਿੰਗਾਰ ਬਣਦੀ ਹੈ, ਫਰਨੀਚਰ ਬਣ ਕੇ। ਇਸੇ ਤਰ੍ਹਾਂ ਦੇ ਨਾਲ ਜਿਹੜਾ ਕੋਈ ਸਿੱਖ, ਜਿਹੜਾ ਕੋਈ ਸੇਵਕ ਚੰਗੇ ਗੁਰੂ ਦੇ ਹੱਥ ਚੜ੍ਹ ਜਾਂਦਾ, ਉਹਦੇ ਉਪਦੇਸ਼ ਦੇ ਥੱਲੇ ਆ ਜਾਂਦਾ, ਫਿਰ ਉਹ ਦੁਨੀਆ ਦਾ, ਸੰਸਾਰ ਦਾ ਸ਼ਿੰਗਾਰ ਬਣਦਾ, ਉਹ ਪੰਥ ਦਾ ਸ਼ਿੰਗਾਰ ਬਣਦਾ, ਉਹਦੇ ਤੇ ਕਿਰਪਾ ਹੁੰਦੀ ਹੈ। ਤੋ ਸਤਿਗੁਰ ਮਹਾਰਾਜ ਜੀ ਕਿਰਪਾ ਕਰਦੇ ਨੇ, ਭਈ ਉਲਝਣ ਛੱਡ ਦੇ। ਔਰ ਇਸੇ ਤਰ੍ਹਾਂ ਦੇ ਨਾਲ ਪੰਚਮ ਗੁਰਦੇਵ ਜੀ ਦਾ ਇੱਕ ਬਚਨ ਹੋਰ ਹੈ। ਪਾਤਸ਼ਾਹ ਜੀ ਕਹਿੰਦੇ, ਛਾੜ ਛਾੜ ਰੇ ਵਿਖਿਆ ਕੇ ਰਸੂਆ, ਉਰਝ ਰਹਿਓ ਰੇ ਬਾਬਰ ਗਾਬਰ, ਜਿਉ ਕਿਰਖੈ ਹਰਿਆਇਓ ਪਸੂਆ। ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਛੱਡ ਦੇ ਛੱਡ ਦੇ, ਇਹ ਜਿਹੜਾ ਵਿਸ਼ੇ ਵਿਕਾਰਾਂ ਦੇ ਤੂੰ ਰਸ ਲੈ ਰਿਹਾ ਨਾ, ਇਹਨੂੰ ਛੱਡ ਦੇ, ਇਹਦੇ ਨਾਲ ਤੈਨੂੰ ਕੁਝ ਨਹੀਂ ਹੋਏਗਾ। ਉਰਝ ਰਹਿਓ ਰੇ ਬਾਬਰ ਗਾਵਰ, ਹੇ ਕਮਲੇ ਰਮਲੇ ਤੂੰ ਕਿਉਂ ਇਹਨਾਂ ਦੇ ਵਿੱਚ ਉਲਝਿਆ ਹੋਇਆ ਹੈ? ਕਹਿੰਦੇ ਜਿਉ ਕਿਰਖੈ ਹਰਿਆਇਓ ਪਸ਼ੂਆ, ਜਿਵੇਂ ਇੱਕ ਪਸ਼ੂ ਭੁੱਖਾ ਹੋਵੇ ਤੇ ਹਰਾ ਖੇਤ ਜਿਹੜਾ ਉਹਦੇ ਵਿੱਚ ਉਲਝ ਕੇ ਰਹਿ ਜਾਂਦਾ ਹੈ, ਇਸੇ ਤਰ੍ਹਾਂ ਦੇ ਨਾਲ ਤੇਰੀ ਹਾਲਤ ਹੈ। ਬਗਾਨਾ ਖੇਤ ਹੋਵੇ ਤੇ ਕੋਈ ਪਸ਼ੂ ਉਹਦੇ ਵਿੱਚ ਵੜ ਕੇ ਉਹਨੂੰ ਖਰਾਬ ਕਰ ਦੇਵੇ, ਚਰ ਲਵੇ, ਤੇ ਜਦੋਂ ਮਾਲਕ ਆ ਜਾਏ ਤੇ ਬਹੁਤ ਕੁਟਾਪਾ ਪੈਂਦਾ। ਇਸੇ ਤਰ੍ਹਾਂ ਦੀ ਨਾਲ ਜਿਹੜਾ ਜੀਵ ਆਪਣੇ ਜੀਵਨ ਨੂੰ ਵਿਸ਼ੇ ਵਿਕਾਰਾਂ ਰੂਪੀ ਹਰੇ ਖੇਤ 'ਚ ਲਾ ਕੇ ਬਰਬਾਦ ਕਰ ਰਿਹਾ ਹੈ, ਸੰਸਾਰ ਨੂੰ ਰੂਪੀ ਖੇਤ ਨੂੰ ਆਪਣਾ ਜਾਣ ਰਿਹਾ ਹੈ, ਜਦੋਂ ਜਮ ਦਾ ਡੰਡਾ ਸਿਰ ਤੇ ਪਏਗਾ ਫੇਰ ਪਤਾ ਲੱਗੇਗਾ ਕੀ ਭਾਅ ਬੀਤਦੀ ਹੈ, ਕਿਸ ਤਰ੍ਹਾਂ ਦੇ ਨਾਲ ਜੀਵ ਦੀ ਹਾਲਤ ਹੁੰਦੀ ਹੈ, ਪਤਾ ਤੇ ਉਦੋਂ ਲੱਗਦਾ ਹੈ।